Punjab ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਨਾ ਬੜਾ ਇੱਕ ਰੌਲਾ ਪਿਆ ਪਿਆ, ਇੱਕ ਬੜਾ ਚਲੰਤ ਮੁੱਦਾ ਭਖਿਆ ਹੋਇਆ ਹੈ। ਮੁੱਦਾ ਹੈ ਜੀ Land Pooling ਨੀਤੀ ਦੋ ਹਜ਼ਾਰ ਪੱਚੀ ਦਾ। ਅਸਲ 'ਚ ਇਹ Land Pooling ਹੈ ਕੀ, ਕਿਉਂ ਇੰਨਾ ਰੌਲਾ ਪਿਆ ਪਿਆ? ਚਾਹੇ ਵਿਰੋਧੀ ਧਿਰਾਂ ਹੋਣ, ਚਾਹੇ Punjab ਦੇ ਕਿਸਾਨ ਆਗੂ ਹੋਣ ਜਾਂ ਆਮ ਕਿਸਾਨ ਹੋਣ, ਸਾਰਿਆਂ ਦਾ ਅੱਡੀ ਚੋਟੀ ਦਾ ਜ਼ੋਰ ਜਿਹਾ ਲੱਗਿਆ ਪਿਆ ਹੈ ਇਸ ਨੀਤੀ ਦਾ ਵਿਰੋਧ ਕਰਨ ਦੇ ਵਿੱਚ। ਅਸਲ ਦੇ ਵਿੱਚ ਇਹ ਨੀਤੀ ਹੈ ਕੀ? ਜੇ ਆਮ ਕਿਸਾਨ ਨਾਲ ਗੱਲ ਕਰੀਏ ਨਾ, ਉਹ ਕਹਿ ਦਿੰਦਾ ਵੀ ਯਾਰ ਸਾਡੇ ਤਾਂ ਸਿਰ ਦੇ ਉੱਤੋਂ ਦੀ ਜਾਣ ਵਾਲੀ ਗੱਲ ਹੈ, ਸਾਡੀ ਬਹੁਤੀ ਸਮਝ 'ਚ ਨਹੀਂ ਆਉਂਦਾ ਹੈਗਾ। ਲੀਡਰ ਜਿਹੜੇ ਹੈ ਉਹ ਇਹਨੂੰ ਪੜ੍ਹ ਕੇ ਸਮਝ ਕੇ ਸਾਨੂੰ ਇਹਦੀਆਂ ਕਮੀਆਂ ਕਮਜ਼ੋਰੀਆਂ ਦੱਸਦੇ ਆ, ਫਿਰ ਅਸੀਂ ਇਹਦਾ ਵਿਰੋਧ ਕਰਦੇ ਹਾਂ। ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਨਾ ਇਹ Land Pooling ਨੀਤੀ ਪੂਰੀ ਚੰਗੀ ਤਰ੍ਹਾਂ ਸਮਝ ਆ ਜਾਏਗੀ। ਇਹਦੇ ਵਿੱਚ ਕੀ ਕੀ ਖਾਮੀਆਂ ਨੇ, ਕਿੱਥੇ ਕਿੱਥੇ ਕਮੀਆਂ ਨੇ, ਇਹ ਤੁਸੀਂ ਆਪ ਦੇਖ ਲਿਓ। ਮੈਂ ਇਹਦੇ ਬਾਰੇ ਚੰਗਾ ਮਾੜਾ ਕੁਝ ਨਹੀਂ ਕਹਾਂਗਾ, ਮੈਂ ਤੁਹਾਨੂੰ ਨੀਤੀ ਬਾਰੇ ਦੱਸ ਦਿਆਂ ਕਿ ਨੀਤੀ ਦੇ ਕਿਹੜੇ ਕਲਾਸ ਦੇ ਵਿੱਚ ਕੀ ਲਿਖਿਆ ਹੋਇਆ ਹੈ। ਚੰਗਾ ਮਾੜਾ ਤੁਸੀਂ ਆਪ ਦੇਖ ਲਿਓ। ਸਭ ਤੋਂ ਪਹਿਲਾਂ ਸਾਨੂੰ ਇਹ ਜਾਣਕਾਰੀ ਦਾ ਹੋਣਾ ਬਹੁਤ ਜ਼ਰੂਰੀ ਹੈ ਕਿ ਇੱਕ ਏਕੜ ਦੇ ਵਿੱਚ ਅੜਤਾਲੀ ਸੌ ਚਾਲੀ ਗਜ ਹੁੰਦੇ ਹੈ ਤੇ ਅੱਠ ਕਨਾਲ ਹੁੰਦੇ ਹੈ। ਹੁਣ ਆਨੇ ਆ ਸਰਕਾਰ ਦੀ ਬਣਾਈ ਹੋਈ ਨੀਤੀ ਦੇ ਉੱਤੇ। ਧਿਆਨ ਨਾਲ ਸਮਝਿਓ ਮੇਰੀ ਗੱਲ ਨੂੰ। ਨੀਤੀ ਦੇ ਵਿੱਚ ਕਿਹਾ ਗਿਆ ਹੈ ਵੀ ਜਿਹੜੇ ਕਿਸਾਨ ਦੇ ਕੋਲੋਂ ਇੱਕ ਏਕੜ ਜ਼ਮੀਨ ਸਰਕਾਰ ਲਏਗੀ, ਉਸ ਨੂੰ ਬਦਲੇ ਦੇ ਵਿੱਚ ਹਜ਼ਾਰ ਗਜ ਦਾ ਇੱਕ ਰਿਹਾਇਸ਼ੀ ਪਲਾਟ, ਜਿੱਥੇ ਉਹ ਆਪਣਾ ਘਰ ਬਣਾ ਸਕਦਾ ਹੈ ਰਿਹਾਇਸ਼ੀ ਏਰੀਏ ਦੇ ਵਿੱਚ, ਉਹ ਦੇਏਗੀ ਤੇ ਦੋ ਸੌ ਗਜ ਦਾ ਵਪਾਰਕ ਪਲਾਟ ਦੇਏਗੀ, ਜਿੱਥੇ ਉਹ ਆਪਣਾ ਦੋ ਸੌ ਗਜ ਦਾ ਕੋਈ ਸ਼ੋਰੂਮ ਬਣਾ ਸਕਦਾ ਹੈ ਜਾਂ ਕੋਈ ਦੁਕਾਨ ਚਲਾ ਸਕਦਾ ਹੈ। ਉਹ ਉਸ ਏਰੀਏ ਦੇ ਵਿੱਚ ਹੋਏਗੀ ਜਿੱਥੇ ਦੁਕਾਨਦਾਰੀ ਹੋ ਸਕਦੀ ਹੈ। ਜਾਣੀ ਕਿ ਬਾਰਾਂ ਸੌ ਗਜ ਤੁਹਾਨੂੰ ਸਰਕਾਰ ਨੇ ਦੇਣਾ ਹੈ। ਤਕਰੀਬਨ ਇਹ ਬਣਦਾ ਹੈ ਦੋ ਕਨਾਲ, ਜਾਣੀ ਕਿ ਤੁਹਾਡੇ ਅੱਠ ਕਨਾਲਾਂ ਦੇ ਏਕੜ ਦੇ ਵਿੱਚੋਂ ਛੇ ਕਨਾਲ ਤੁਹਾਡੇ ਕੋਲੋਂ ਸਰਕਾਰ ਇਦਾਂ ਹੀ ਲੈ ਲਈ। ਨੀਤੀ ਦੇ ਵਿੱਚ ਇਹ ਵੀ ਲਿਖਿਆ ਗਿਆ ਹੈ ਕਿ ਸਰਕਾਰ ਨਾ ਤਿੰਨ ਸਾਲਾਂ ਵਾਸਤੇ ਜਿਹੜੇ ਜ਼ਿਮੀਂਦਾਰ ਤੋਂ ਜ਼ਮੀਨ ਲਏਗੀ, ਉਹਨੂੰ ਇੱਕ ਏਕੜ ਪਿੱਛੇ ਤੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਸਾਲਾਨਾ ਦੇਏਗੀ। ਫਿਰ ਲੋਕਾਂ ਨੇ ਰੌਲਾ ਪਾਇਆ ਵੀ ਤੀਹ ਹਜ਼ਾਰ ਤਾਂ ਬਹੁਤ ਘੱਟ ਹੈ, ਫਿਰ ਉਹ ਪੰਜਾਹ ਹਜ਼ਾਰ ਕਰਤਾ। ਫਿਰ ਉਹ ਤੋਂ ਵੀ ਸੈਟੀਸਫੈਕਸ਼ਨ ਨਹੀਂ ਹੋਈ ਹੈਗੀ, ਫਿਰ ਉਹਨੂੰ ਇੱਕ ਲੱਖ ਰੁਪਏ ਪ੍ਰਤੀ ਸਾਲ ਕਰ ਦਿੱਤਾ ਗਿਆ ਪ੍ਰਤੀ ਏਕੜ ਪਿੱਛੇ, ਜੋ ਕਿ ਤਿੰਨ ਸਾਲ ਤੱਕ ਸਰਕਾਰ ਦਿੰਦੀ ਰਹੇਗੀ। ਇਹ ਵੀ ਇੱਕ ਮੱਦ ਹੈ ਇਸ ਨੀਤੀ ਦੀ। ਹੁਣ ਅਗਲੀ ਗੱਲ, ਜੇ ਕਿਸੇ ਕਿਸਾਨ ਦੀ ਨੌ ਏਕੜ ਜ਼ਮੀਨ ਆ ਜਾਂਦੀ ਹੈ, ਉਹਦੇ ਵਿੱਚੋਂ ਤਿੰਨ ਏਕੜ ਜ਼ਮੀਨ ਉਸ ਕਿਸਾਨ ਨੂੰ ਵਾਪਸ ਦਿੱਤੀ ਜਾਏਗੀ, ਉੱਥੇ ਉਹ ਗਰੁੱਪ ਹਾਊਸਿੰਗ ਕਰ ਸਕਦਾ ਹੈ। ਇਸੇ ਤਰੀਕਿਆਂ ਜੇ ਕਿਸੇ ਦੀ ਪੰਜਾਹ ਏਕੜ ਆ ਜਾਂਦੀ ਹੈ, ਉਹਨੂੰ ਤੀਹ ਏਕੜ ਦੇ ਦਿੱਤਾ ਜਾਏਗਾ। ਹੁਣ ਸੋਚਣ ਵਾਲੀ ਗੱਲ ਇਹ ਹੈ ਵੀ Punjab ਦੇ ਜਿਹੜੇ ਕਿਸਾਨ ਹੈ, ਨੱਬੇ ਪਰਸੈਂਟ ਕਿਸਾਨਾਂ ਦੇ ਕੋਲ ਪੰਜ ਤੋਂ ਲੈ ਕੇ ਸੱਤ ਜਾਂ ਅੱਠ ਏਕੜ ਤੱਕ ਜ਼ਮੀਨ ਹੁੰਦੀ ਹੈ। ਪੰਜਾਹ ਏਕੜ ਵਾਲਾ ਜਾਂ ਤੀਹ ਏਕੜ ਵਾਲਾ ਜ਼ਿਮੀਂਦਾਰ ਕੋਈ ਵਿਰਲਾ ਟਾਮਾ ਹੀ ਹੁੰਦਾ ਹੈ, ਉਹਨਾਂ ਦੇ ਕੋਲ ਆਲਰੇਡੀ ਬਹੁਤ ਕੁਝ ਹੁੰਦਾ। ਜਿਹੜੀ ਵੱਡੀ ਗੱਲ ਹੈ ਉਹ ਇਹ ਹੈ ਕਿ ਇਹ ਨੀਤੀ ਜਿਹੜੀ ਛੋਟੇ ਕਿਸਾਨਾਂ ਵਾਸਤੇ ਹੈ, ਉਹ ਮਾਰੂ ਸਿੱਧ ਹੋ ਸਕਦੀ ਹੈ। ਇਹ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਹੈ ਨਾ, ਨੌ ਏਕੜ ਵਾਲੀਆਂ ਜਾਂ ਪੰਜਾਹ ਏਕੜ ਵਾਲੀਆਂ, ਇਹ ਇਸ ਨੀਤੀ ਦੇ ਗਿਆਰਾਂ ਨੰਬਰ ਪੇਜ ਦੇ ਉੱਤੇ ਦਰਜ ਹੈ। ਪੂਲਿੰਗ ਪਾਲਿਸੀ ਦੇ ਆਖਰੀ ਪੇਜ ਦੇ ਸੈਕਸ਼ਨ ਚਾਰ ਦੇ ਉੱਤੇ ਲਿਖਿਆ ਗਿਆ ਹੈ ਕਿ ਜੇ ਕਿਸੇ ਜ਼ਿਮੀਂਦਾਰ ਦੀ ਜ਼ਮੀਨ ਮੋਹਾਲੀ ਦੇ ਏਰੀਏ ਦੇ ਵਿੱਚ ਪੂਲਿੰਗ ਨੀਤੀ ਦੇ ਅਧੀਨ ਆ ਰਹੀ ਹੈ ਤਾਂ ਉਹਨੂੰ ਇੱਕ ਕਰੋੜ ਰੁਪਏ ਗਮਾਡਾ ਨੂੰ, ਗ੍ਰੇਟਰ ਮੋਹਾਲੀ ਨੂੰ, ਤੇ ਜੇ ਲੁਧਿਆਣੇ ਦੇ ਏਰੀਏ ਦੇ ਵਿੱਚ ਆ ਰਹੀ ਹੈ ਤਾਂ ਦੋ ਕਰੋੜ ਰੁਪਏ ਗਲਾਡਾ ਨੂੰ ਦੇਣੇ ਪੈਣਗੇ ਉਹ ਜ਼ਮੀਨ ਨੂੰ ਵਿਕਸਿਤ ਕਰਨ ਵਾਸਤੇ। ਹੁਣ ਇੱਕ ਪਾਸੇ ਤਾਂ ਜ਼ਿਮੀਂਦਾਰ ਆਪਣੀ ਜ਼ਮੀਨ ਦੇ ਰਿਹਾ ਹੈ, ਉਹਦੇ ਵਿੱਚੋਂ ਵੀ ਉਹਨੂੰ ਇੱਕ ਹਿੱਸਾ ਜ਼ਮੀਨ ਮਿਲਣੀ ਹੈ, ਉਹ ਵੀ ਵਪਾਰਕ ਪਲਾਟ ਦੋ ਸੌ ਗਜ ਦਾ ਤੇ ਦੂਜਾ ਰਿਹਾਇਸ਼ੀ ਪਲਾਟ ਹਜ਼ਾਰ ਗਜ ਦਾ। ਉਹਦੇ ਵਿੱਚੋਂ ਵੀ ਉਹਨਾਂ ਨੂੰ ਵਿਕਸਿਤ ਕਰਨ ਵਾਸਤੇ ਜੇ ਮੋਹਾਲੀ ਦੇ ਵਿੱਚ ਹੈ ਤਾਂ ਇੱਕ ਕਰੋੜ, ਜੇ ਮੋਹਾਲੀ ਤੋਂ ਇਲਾਵਾ ਲੁਧਿਆਣੇ ਵਿੱਚ ਜਾਂ ਹੋਰ ਕਿਸੇ ਏਰੀਏ 'ਚ ਹੈ ਤਾਂ ਦੋ ਕਰੋੜ ਰੁਪਈਆ ਉਹ ਜਿਹੜਾ ਤੁਹਾਨੂੰ ਸਰਕਾਰ ਵੱਲੋਂ ਮਿਲਿਆ ਉਹਨੂੰ ਵਿਕਸਿਤ ਕਰਨ ਵਾਸਤੇ ਦੇਣਾ ਪਏਗਾ। ਇੱਕ ਹੋਰ ਵੱਡੀ ਤੇ ਜ਼ਰੂਰੀ ਗੱਲ ਇਹ ਹੈ ਕਿ ਇਹਨਾਂ ਬਣਨ ਵਾਲੀਆਂ ਕਲੋਨੀਆਂ ਦੇ ਵਿੱਚੋਂ ਜੇ ਕਿਸੇ ਜ਼ਮੀਨ ਦੇ ਮਾਲਕ ਦੀ ਤਿੰਨ ਏਕੜ ਜ਼ਮੀਨ ਇਹਦੇ ਨਾਲ ਲੱਗਦੀ ਹੈ ਕਲੋਨੀਆਂ ਦੇ ਨਾਲ, ਤਾਂ ਜ਼ਿਮੀਂਦਾਰ ਨੂੰ ਉੱਥੇ ਬਣਨ ਵਾਲੀ ਸੜਕ ਦਾ ਸੱਠ ਪਰਸੈਂਟ ਖਰਚਾ ਦੇਣਾ ਪਏਗਾ। ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ, ਜ਼ਿਮੀਂਦਾਰ ਦੇ ਉੱਤੇ ਮਾਰ ਹੈ ਇਹ ਬਹੁਤ ਵੱਡੀ। ਇਹ ਕਿਹੋ ਜਿਹੀ ਪਾਲਿਸੀ ਹੋਈ ਫਿਰ? ਇੱਕ ਪਾਸੇ ਤਾਂ ਤੁਸੀਂ ਜ਼ਿਮੀਂਦਾਰ ਕੋਲੋਂ ਜ਼ਮੀਨ ਲੈ ਲਈ, ਉਹਦੇ ਵਿੱਚੋਂ ਵੀ ਫਿਰ ਉਹਦੇ ਕੋਲੋਂ ਵਿਕਾਸ ਕਰਨ ਦੇ ਨਾਂ ਤੇ, ਉਸ ਜ਼ਮੀਨ ਨੂੰ ਵਿਕਸਿਤ ਕਰਨ ਦੇ ਨਾਂ ਦੇ ਉੱਤੇ ਇੱਕ ਜਾਂ ਦੋ ਕਰੋੜ ਰੁਪਈਆ ਲੈ ਲਿਆ, ਫਿਰ ਉੱਥੇ ਸੜਕ ਬਣਾਉਣ ਦੇ ਨਾਂ ਤੇ ਸੱਠ ਪਰਸੈਂਟ ਖਰਚਾ ਫਿਰ ਜ਼ਿਮੀਂਦਾਰ ਤੋਂ ਲੈ ਲਿਆ। ਇਹ ਤਾਂ ਕੁੱਲ ਮਿਲਾ ਕੇ ਜ਼ਿਮੀਂਦਾਰ ਘਾਟੇ ਵਿੱਚ ਹੀ ਗਿਆ ਨਾ। ਇਸੇ ਕਰਕੇ ਇਸ ਨੀਤੀ ਦਾ ਬਹੁਤ ਜ਼ਿਆਦਾ ਵਿਰੋਧ ਹੋ ਰਿਹਾ ਹੈ। ਹਾਲਾਂਕਿ ਕਿਹਾ ਜਾਂਦਾ ਹੈ ਕਿ ਇਹ ਨੀਤੀ ਜਿਹੜੀਆਂ ਇਸ ਤੋਂ ਪਿਛਲੀਆਂ ਸਰਕਾਰਾਂ ਦੀ ਬਣਾਈ ਹੋਈ ਸੀ ਲਾਗੂ ਇਹ ਕਰ ਰਹੇ ਹੈ। ਸਾਨੂੰ ਨਹੀਂ ਪਤਾ ਵੀ ਇਹ ਕਿਹਨੇ ਬਣਾਈ ਸੀ ਜਾਂ ਕਿਹਨੇ ਨਹੀਂ ਬਣਾਈ ਸੀ, ਹੁਣ ਇਹ ਲਾਗੂ ਕਰ ਰਹੇ ਹੈ ਜਾਂ ਇਹਨਾਂ ਤੋਂ ਕੋਈ ਹੋਰ ਲਾਗੂ ਕਰਾ ਰਿਹਾ ਹੈ, ਇਹ ਤਾਂ ਇਹੀ ਸਰਕਾਰਾਂ ਹੀ ਜਾਣਨ ਜਾਂ ਸਰਕਾਰਾਂ ਚਲਾਉਣ ਵਾਲੇ ਜਾਣਨ, ਪਰ Punjab ਦੇ ਕਿਸਾਨਾਂ ਵਾਸਤੇ ਮੇਰੇ ਖਿਆਲ 'ਚ ਇਹ ਮਾਰੂ ਸਿੱਧ ਹੋਏਗੀ। ਬਾਕੀ ਤੁਹਾਨੂੰ ਦੋਸਤੋ ਕਿਵੇਂ ਲੱਗਦਾ ਹੈ ਵੀ ਇਹ ਨੀਤੀ ਦੇ ਵਿੱਚ ਕੀ ਝੋਲ ਹੈ ਜਾਂ ਹੋਰ ਵੀ ਇਹ ਤੋਂ ਵੀ ਕੋਈ ਵੱਡੀ ਗੱਲ ਤੁਸੀਂ ਜਾਣਦੇ ਹੋ ਤਾਂ ਜਰੂਰ ਕਮੈਂਟ ਕਰਕੇ ਦੱਸਿਓ। ਇਹ ਜਿਹੜੀ ਜਾਣਕਾਰੀ ਹੈ ਇਹਦੇ ਵਿੱਚੋਂ ਤਮਾਮ ਜਾਣਕਾਰੀ ਮੈਂ ਤੁਹਾਨੂੰ ਉਹ ਦਿੱਤੀ ਹੈ ਜੋ ਉਨੱਤੀ ਜੁਲਾਈ ਦੋ ਹਜ਼ਾਰ ਪੱਚੀ ਦੇ ਅਜੀਤ ਅਖਬਾਰ ਦੇ ਵਿੱਚ ਸਰਦਾਰ ਬਲਵੀਰ ਸਿੰਘ ਰਾਜੇਵਾਲ, ਕਿਸਾਨ ਯੂਨੀਅਨ ਦੇ ਜਿਹੜੇ ਲੀਡਰ ਨੇ, ਕਿਸਾਨ ਮੋਰਚਾ ਉਹਨਾਂ ਨੇ ਲੀਡ ਕੀਤਾ, ਉਹਨਾਂ ਦਾ ਇੱਕ ਲੇਖ ਛਪਿਆ ਸੀ, ਉਹਦੇ ਵਿੱਚ ਪੂਰੇ ਅੰਕੜੇ ਦੇ ਕੇ ਇਹ ਨੀਤੀ ਦਾ ਵਿਸਥਾਰ ਕੀਤਾ ਗਿਆ ਸੀਗਾ। ਮੈਂ ਉਹ ਸਾਰੀਆਂ ਗੱਲਾਂ ਤੁਹਾਨੂੰ ਜਿਵੇਂ ਜਿਵੇਂ ਉਹਨਾਂ ਨੇ ਜੋ ਜੋ ਅੰਕਿਤ ਕੀਤਾ ਸੀ ਉਹ ਮੈਂ ਤੁਹਾਨੂੰ ਸਾਰੀਆਂ ਗੱਲਾਂ ਕਲਾਸ ਬਾਈ ਕਲਾਸ ਦੱਸੀਆਂ। ਤੁਹਾਨੂੰ ਇਹ ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਬੜੀ ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ।